ਅੱਜ ਲੁਧਿਆਣਾ ਡੀਸੀ ਦਫ਼ਤਰ ਵਿਖੇ ਡਾਕਟਰ B R Ambedkar ਜੀ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਸ ਦੇ ਵਿੱਚ ਮੌਜੂਦਾ ਮੈਂਬਰਾਂ ਵੱਲੋਂ ਅਤੇ ਆਮ ਆਦਮੀ ਪਾਰਟੀ ਤੋਂ ਜਤਿੰਦਰ ਖੰਗੂੜਾ ਵੱਲੋਂ ਦੱਸਿਆ ਗਿਆ ਕਿ ਉਣੱਤਰ ਸਾਲ ਬੀ ਆਰ ਅੰਬੇਦਕਰ ਜੀ ਨੂੰ ਇਸ ਦੁਨੀਆ ਨੂੰ ਛੱਡੇ ਨੂੰ ਹੋ ਗਏ ਹਨ ਅਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਸ਼ਰਧਾਂਜਲੀ ਅੱਜ ਦੇ ਦਿਨ ਦਿੱਤੀ ਗਈ ਹੈ।
ਸਰ, ਅੱਜ ਅ, ਭਾਰਤ ਦੇ ਵਿੱਚ ਇੱਕ ਬਹੁਤ ਹੀ ਮਹਾਨ ਸਾਡੀ ਹਸਤੀ ਬਾਬਾ ਸਾਹਿਬ ਅੱਜ ਦੇ ਦਿਨ ਸਾਨੂੰ ਛੱਡ ਕੇ ਚਲੇ ਗਏ ਸੀ। ਉਹਨਾਂ ਦੇ ਜਾਣ ਤੋਂ ਤਕਰੀਬਨ ਉਣੱਤਰ ਸਾਲ ਬਾਅਦ ਵੀ ਅੱਜ ਵੀ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ। ਉਹਨਾਂ ਦਿੱਤਾ ਹੱਕ ਨਾਲ ਅੱਜ ਭਾਰਤ ਬੁਲੰਦੀਆਂ ਨੂੰ ਛੂਹ ਰਿਹਾ ਵਾ। ਜੋ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਨੇ ਹਰ ਪਿਛੜੇ ਨੂੰ ਜੋ ਹੱਕ ਦਿੱਤਾ, ਉਹਦੇ ਕਰਕੇ ਅੱਜ ਪੱਖਪਾਤ ਤੋਂ ਭਾਰਤ ਬਹੁਤ ਦੂਰ ਹੈ। ਤੁਸੀਂ ਦੇਖੋ, ਅੱਜ ਵੱਡੇ ਵੱਡੇ ਅਦਾਰਿਆਂ ਦੇ ਉੱਤੇ ਐਸਸੀ ਸਮਾਜ, ਵਾਲਮੀਕੀ ਸਮਾਜ ਦੇ ਬੰਦੇ ਜੋ ਵੱਡੇ ਵੱਡੇ ਚੇਅਰਾਂ ਮੱਲੀਆਂ ਹੋਈਆਂ ਨੇ ਸਾਡੇ ਸਰਕਾਰ ਦੇ ਵਿੱਚ ਆ, ਇਹ ਹੱਕ ਸਾਨੂੰ ਬਾਬਾ ਸਾਹਿਬ ਨੇ ਦਿੱਤਾ ਵਾ। ਉਹਨਾਂ ਦੀ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡਾ ਬਲੀਦਾਨ ਆ ਸਾਡੇ ਭਾਰਤ ਨੂੰ ਹਰ ਇੱਕ ਪੱਖ ਨਾਲ ਜੋ ਉਹਨਾਂ ਨੇ ਭਾਰਤ ਨੂੰ ਦਾ ਮਾਣ ਵਧਾਇਆ ਵਾ, ਉਹ ਬਹੁਤ ਹੀ ਤਾਰੀਫ ਦੇ ਕਾਬਲ ਆ ਜੀ। ਸੋ ਅੱਜ ਉਹਨਾਂ ਦੇ ਉਣੱਤਰ ਸਾਲ ਦਾ ਵਿਛੋੜਾ ਪੂਰੇ ਹੋਣ 'ਤੇ ਅਸੀਂ ਉਹਨਾਂ ਸ਼ਰਧਾਂਜਲੀ ਦਿੱਤੀ ਹੈ ਅਤੇ ਮੇਰੇ ਨਾਲ ਸਮੇਂ ਸਿੰਘ ਬਿਰਲਾ ਜੀ, ਬਾਕੀ ਹੋਰ ਨੱਥੀ ਰਾਮ ਜੀ, ਬਾਕੀ ਹੋਰ ਪ੍ਰਬੰਧਕ ਸੱਜਣ ਉੱਥੇ ਬੈਠੇ ਆ ਸਮਾਜ ਦੇ, ਉਹਨਾਂ ਦਾ ਜੀ ਆਇਆਂ। ਐਂਡ ਮੈਂ ਨਹੀਂ ਸਮਝਦਾ ਕਿ ਮੇਰੇ ਦੋ ਸ਼ਬਦ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕਦੇ ਨੇ, ਕਿਉਂਕਿ ਬਹੁਤ ਵੱਡਾ ਕਿਰਦਾਰ ਸੀ। ਓਡਾ ਕਿਰਦਾਰ ਮੇਰਾ ਨਹੀਂ ਹੈ ਕਿ ਮੈਂ ਉਹਨਾਂ ਨੂੰ ਬਾਰੇ ਵੱਧ ਤੋਂ ਵੱਧ ਕਹਿ ਸਕਾਂ। ਸੋ ਉਹਨਾਂ ਦੀ ਜੋ ਸਾਡੇ ਯੋਗਦਾਨ ਨੂੰ ਸਲੂਟ ਆ ਅਤੇ ਇਹਦੇ ਨਾਲ ਹੀ ਮੈਂ ਇੱਕ ਨਾਅਰਾ ਲਾ ਕੇ ਆਪਣੀ ਗੱਲ ਖਤਮ ਕਰਨਾ ਚਾਹੁੰਦਾ। ਜੈ ਭੀਮ, ਜੈ ਭਾਰਤ।
ਅੱਜ ਛੇ ਤਰੀਕ ਨੂੰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਉਹਨਾਂ ਦੀ ਜਿਹੜੀ ਕਮੀ ਹੈ, ਉਹ ਭਾਰਤ ਦੇ ਵਿੱਚ ਪੂਰੀ ਨਹੀਂ ਹੋ ਸਕਦੀ ਹੈ। ਬਾਬਾ ਸਾਹਿਬ ਦੇ ਬਾਰੇ 'ਚ ਅੱਜ ਅਸੀਂ ਇੱਕੋ ਗੱਲ ਕਵਾਂਗੇ ਕਿ ਉਹਨਾਂ ਨੇ ਸਨਮਾਨ ਸੰਵਿਧਾਨ ਦੀ ਜਿਹੜੀ ਰਚਨਾ ਕੀਤੀ ਹੈ, ਉਸ ਨੂੰ ਸਾਰੀ ਦੁਨੀਆ ਨੇ ਮੰਨਿਆ ਤੇ ਅਸੀਂ ਅੱਜ ਇਸ ਮੌਕੇ ਤੇ ਇੱਕ ਪ੍ਰਤੀਗਿਆ ਪ੍ਰਣ ਕਰਦੇ ਹਾਂ ਕਿ ਬਾਬਾ ਸਾਹਿਬ ਦੀ ਸ਼ਾਨ ਤੇ ਬਾਬਾ ਸਾਹਿਬ ਦੇ ਅਪਮਾਨ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ ਤੇ ਸੰਵਿਧਾਨ ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਹੈ, ਬਾਬਾ ਸਾਹਿਬ ਨੇ ਜਿਹੜਾ ਸਾਨੂੰ ਦਿੱਤਾ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਖਸੀਅਤ, ਚਾਹੇ ਉਹ ਪ੍ਰਧਾਨ ਮੰਤਰੀ ਜੀ ਕਿਉਂ ਨਾ ਹੋਣ, ਅਸੀਂ ਸੰਵਿਧਾਨ ਨੂੰ ਕਿਸੇ ਵੀ ਤਰ੍ਹਾਂ ਦੀ ਠੇਸ ਨਹੀਂ ਪਹੁੰਚਣ ਦੇਵਾਂਗੇ, ਇਹ ਅਸੀਂ ਪ੍ਰਤੀਗਿਆ ਕਰਦੇ ਹਾਂ। ਤੇ ਸਮਸਤ ਭਾਰਤ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ, ਖਾਸ ਕਰ ਮਹਿਲਾਵਾਂ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਤੇ ਬੈਕਵਰਡ ਕਲਾਸ ਦੇ ਜਿਹੜੇ ਲੋਕ ਨੇ, ਓਬੀਸੀ ਲੋਕ ਨੇ, ਕਿ ਉਹ ਭਾ- ਸੰਵਿਧਾਨ ਦੀ ਰੱਖਿਆ ਕਰਨ ਵਾਸਤੇ ਅ, ਤਿਆਰ ਹੋਣ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।